ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ, ਆਹੀ ਜਿਪਸੀ ਵਾਲਿਆਂ ਦੇ, ਆਹੀ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ DSP ਹੈਗਾ, ਬਾਹਰ ਹੀ ਖੜਾ ਸੀ ਮੇਰੇ, ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ। ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਅੱਤ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹਣਾ ਹੈ, ਆਹ ਤਰਨ-ਤਾਰਨ ਵਾਲੀ SSP ਕਿੱਥੇ ਹੈ? ਪੰਗੇ ਲੈਂਦੀ ਸੀ ਅਕਾਲੀਦਲ ਨਾਲ, ਹੈ ਸਸਪੈਂਡ ਹੋਈ ਬੈਠੀ ਹੈ। ਆ ਜਿਹੜੀ ਅੱਜ ਪਟਿਆਲੇ ਵਾਲਾ SSP ਗਿਆ, ਛੁੱਟੀ ਭੇਜਣਾ ਪਿਆ, ਛੁੱਟੀ ਲੈ ਗਿਆ ਕਿਉਂਕਿ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ। ਮੈਂ DSP ਸਾਹਿਬ ਨੂੰ ਕਹਿਣਾ ਚਾਹਣਾ, DSP ਸਾਹਿਬ, ਕੋਈ ਕਾਨੂੰਨ ਤੋੜੋਗੇ, ਕਾਨੂੰਨ ਦੇ ਖਿਲਾਫ ਤੋੜੋਗੇ ਤੇ ਸਜ਼ਾ ਤੁਹਾਨੂੰ ਵੀ ਹੈ, ਪਰਚਾ ਤੁਹਾਡੇ ਤੇ ਵੀ ਹੋ ਸਕਦਾ ਹੈ। ਐ ਨਹੀਂ ਹੈ ਕਿ ਤੁਸੀਂ ਵਰਦੀ ਪਾਈ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜੇ ਕਾਨੂੰਨ ਆਮ ਇਨਸਾਨ ਵਾਸਤੇ ਤੇ ਮੁਲਾਜ਼ਮ ਵਾਸਤੇ ਇੱਕੋ ਹੀ ਹੈ, ਤੇ ਮੈਂ ਕਹਿਣਾ ਚਾਹਣਾ, ਜਿੰਨੇ ਪੁਲਿਸ ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਤੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਸਰਦਾਰ ਸੁਖਬੀਰ ਸਿੰਘ ਬਾਦਲ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ, ਬਚਾ ਲਓ ਪੰਜਾਬ ਨੂੰ। 10 ਸਾਲ ਹੋ ਗਏ ਧੱਕੇ ਖਾਂਦੇ ਨੂੰ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿੱਥੇ ਸੀ ਪੰਜਾਬ? ਮੈਂ ਤੁਹਾਨੂੰ ਫੋਟੋ ਦਿਖਾਊਂਗਾ, ਤੁਸੀਂ ਫੋਟੋ ਖਿੱਚ ਲਿਓ, ਆਹੀ ਜਿਪਸੀ ਵਾਲਿਆਂ ਦੇ, ਆਹੀ ਪੁਲਿਸ ਵਾਲਿਆਂ ਦੀ। ਇੱਕ ਇੱਥੇ ਆ DSP ਹੈਗਾ, ਬਾਹਰ ਹੀ ਖੜਾ ਸੀ ਮੇਰੇ, ਉੱਥੇ ਮੈਨੂੰ ਸਲੂਟ ਮਾਰੀ ਜਾਂਦਾ ਸੀ। ਧਰਮਿੰਦਰ ਕਲਿਆਣ ਹੈ ਕੋਈ, ਇੰਨੀ ਅੱਤ ਚੱਕੀ ਹੈ। ਉਹ ਸੋਚਦਾ ਕਿ ਮੈਂ ਉਹਨੂੰ ਦੱਸਣਾ ਚਾਹਣਾ ਹੈ, ਆਹ ਤਰਨ-ਤਾਰਨ ਵਾਲੀ SSP ਕਿੱਥੇ ਹੈ? ਪੰਗੇ ਲੈਂਦੀ ਸੀ ਅਕਾਲੀਦਲ ਨਾਲ, ਹੈ ਸਸਪੈਂਡ ਹੋਈ ਬੈਠੀ ਹੈ। ਆ ਜਿਹੜੀ ਅੱਜ ਪਟਿਆਲੇ ਵਾਲਾ SSP ਗਿਆ, ਛੁੱਟੀ ਭੇਜਣਾ ਪਿਆ, ਛੁੱਟੀ ਲੈ ਗਿਆ ਕਿਉਂਕਿ ਉਹਦੇ ਤੇ ਹੋਣਾ ਪਰਚਾ ਤੇ ਹੋਊਗਾ ਅੰਦਰ। ਮੈਂ DSP ਸਾਹਿਬ ਨੂੰ ਕਹਿਣਾ ਚਾਹਣਾ, DSP ਸਾਹਿਬ, ਕੋਈ ਕਾਨੂੰਨ ਤੋੜੋਗੇ, ਕਾਨੂੰਨ ਦੇ ਖਿਲਾਫ ਤੋੜੋਗੇ ਤੇ ਸਜ਼ਾ ਤੁਹਾਨੂੰ ਵੀ ਹੈ, ਪਰਚਾ ਤੁਹਾਡੇ ਤੇ ਵੀ ਹੋ ਸਕਦਾ ਹੈ। ਐ ਨਹੀਂ ਹੈ ਕਿ ਤੁਸੀਂ ਵਰਦੀ ਪਾਈ ਹੈ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। ਜੇ ਕਾਨੂੰਨ ਆਮ ਇਨਸਾਨ ਵਾਸਤੇ ਤੇ ਮੁਲਾਜ਼ਮ ਵਾਸਤੇ ਇੱਕੋ ਹੀ ਹੈ। ਤੇ ਮੈਂ ਕਹਿਣਾ ਚਾਹੁੰਦਾ, ਜਿੰਨੇ ਪੁਲਿਸ ਅਫਸਰ ਇਹਨਾਂ ਦੇ ਕਹਿਣ ਤੇ ਕਾਨੂੰਨ ਤੋੜੀ ਜਾਂਦੇ ਆ, ਸਾਰਾ ਨੋਟ ਹੋਈ ਜਾਂਦਾ, ਸਾਰੇ ਤੇ ਸਾਡੇ ਕੋਲੇ ਇੱਕ ਇੱਕ ਪ੍ਰੂਫ ਹੈ। ਸਭ ਤੋਂ ਪਹਿਲੇ ਇਹਨਾਂ ਤੇ ਐਕਸ਼ਨ ਹੋਊਗਾ, ਕਿਉਂਕਿ ਇਹਨਾਂ ਨੇ ਜੋ ਕੰਮ ਸੀ, ਜੋ ਡਿਊਟੀ ਸੀ, ਕਾਨੂੰਨ ਨੂੰ ਬਚਾਉਣ ਦੀ ਡਿਊਟੀ ਸੀ, ਉਹਨਾਂ ਨੇ ਡਿਊਟੀ ਬਚਾਉਣ ਦੀ ਬਜਾਏ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਤੇ ਮੈਂ ਕਹਿਣਾ, ਜੇ ਤੁਸੀਂ ਸੋਚਦੇ ਆ ਤੁਹਾਨੂੰ ਕੁਝ ਨਹੀਂ ਹੋਣਾ, ਫਿਰ ਚਾਅ ਲਾਹ ਲਿਓ, ਜਿੰਨਾ ਤੁਸੀਂ ਚਲਾਣਾ ਹੁਣ ਲਾ ਲਿਓ, ਫਿਰ ਉਹਦੇ ਬਾਅਦ ਅਸੀਂ ਵੀ ਲਾਵਾਂਗੇ ਚਾਅ।
ਸਰਦਾਰ ਸੁਖਬੀਰ ਸਿੰਘ ਬਾਦਲ।
ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਤੁਹਾਨੂੰ, ਬਚਾ ਲਓ ਪੰਜਾਬ ਨੂੰ। 10 ਸਾਲ ਹੋ ਗਏ ਧੱਕੇ ਖਾਂਦੇ ਨੂੰ ਆਪਾਂ ਨੂੰ, ਪੰਜਾਬ ਦੇ ਲੋਕਾਂ ਨੂੰ। ਕਿੱਥੇ ਸੀ ਪੰਜਾਬ?